ਹਲਕਾ ਪਾਇਲ ਵਿਖੇ ਟਿੱਪਰ ਐਸੋਸੀਏਸ਼ਨ ਵੱਲੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵਿਰੁੱਧ ਲਗਾਏ ਗਏ ਇਲਜ਼ਾਮਾਂ ਦੇ ਸੰਬੰਧ ਵਿੱਚ ਟਿੱਪਰ ਐਸੋਸੀਏਸ਼ਨ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਇਹ ਪ੍ਰੈਸ ਕਾਨਫਰੰਸ ਪਹਿਲਾਂ ਗੁਰਦੁਆਰਾ ਸ਼੍ਰੀ ਅਤਰ ਸਾਹਿਬ ਸਾਹਿਬ ਨਜ਼ਦੀਕ ਰੱਖੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਬਦਲ ਕੇ ਕੋਹਾੜਾ ਰੋਡ ਸਥਿਤ ਹਲਕਾ ਸਾਹਨੇਵਾਲ ਦੇ ਆਪ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੇ ਦਫ਼ਤਰ ਵਿੱਚ ਸ਼ਿਫਟ ਕਰ ਦਿੱਤਾ ਗਿਆ, ਜਿੱਥੇ ਕਿ ਸਾਹਨੇਵਾਲ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਬਿਕਰਮਜੀਤ ਸਿੰਘ ਮਜੀਠੀਆ ਉੱਪਰ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇਹ ਸਾਰਾ ਕੁਝ ਮਜੀਠੀਆ ਵੱਲੋਂ ਪਲਾਨ ਕੀਤਾ ਗਿਆ ਮਾਮਲਾ ਹੈ।
ਧੰਨਵਾਦ।
ਮੁੰਡੀਆ ਸਾਹਿਬ, ਇਹ ਠੀਕ ਹੈ, ਬਰੀਫ ਕਰਤਾ ਤੁਸੀਂ। ਇੱਕ ਨਾ ਲੈਟਰ ਵਾਇਰਲ ਹੋ ਰਹੀ ਹੈ, ਉਹ ਫੇਕ ਹੈ ਕਿ ਟਿੱਪਰ ਐਸੋਸੀਏਸ਼ਨ ਦੀ ਕਿ ਉਹ ਸਹੀ ਹੈ?
ਜਿਹੜੀ ਕੋਈ ਟਿੱਪਰ ਐਸੋਸੀਏਸ਼ਨ ਦੀ ਲੈਟਰ ਕਹਿ ਰਹੇ ਭਾਈ ਸਾਹਿਬ, ਵਾਰ-ਵਾਰ ਜਿੱਦ ਕਰਨ 'ਤੇ ਵੀ ਇਹਨਾਂ ਨੇ ਸਵਾਲ ਪੁੱਛ ਲਿਆ, ਪਰ ਇਹਨਾਂ ਦਾ ਹੱਕ ਬਣਦਾ ਕਿਉਂਕਿ ਪੀਟੀਸੀ ਹੈ ਅਤੇ ਪੀਟੀਸੀ ਮਜੀਠੀਆ ਸਾਹਿਬ ਨੇ ਕੱਲ੍ਹ ਦੀ ਪੋਸਟ ਪਾਈ ਹੋਈ ਹੈ ਅਤੇ ਮਜੀਠੀਆ ਸਾਹਿਬ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਪੋਸਟ ਪਾਉਣ ਲੱਗੇ ਮੈਂ ਸੋਚ ਕੇ ਲਵਾਂ ਕਿ ਜਾਂਚ ਪੜਤਾਲ 'ਤੇ ਕਰ ਲਾਂ। ਉਹ ਸਾਰੇ ਟਿੱਪਰ ਐਸੋਸੀਏਸ਼ਨ ਵਾਲੇ ਕਹਿੰਦੇ ਆ ਕਿ ਗਲਤ ਹੈ, ਸੋ ਗਲਤ ਪੋਸਟ ਘੁਮਾਇਆ ਗਿਆ, ਗਲਤ ਪੋਸਟ ਨੂੰ ਮਜੀਠੀਆ ਸਾਹਿਬ ਕਾਹਲੇ ਕਰ ਗਏ ਅਤੇ ਹੁਣ ਟਿੱਪਰ ਐਸੋਸੀਏਸ਼ਨ ਵਾਲੇ ਤੁਹਾਨੂੰ ਬੁਲਾਉਣਗੇ, ਉਹਦੇ 'ਚ ਉਹ ਆਪਣਾ ਬਿਆਨ ਰੱਖਣਗੇ।
ਨਹੀਂ, ਉਹ ਉਹਦੇ ਉੱਤੇ ਨੰਬਰ ਸੁਣੋ ਸੁਣੋ
ਕੋਈ ਗਲਤ ਬੰਦਾ, ਤੀਜਾ ਬੰਦਾ ਜੇ ਕਿਸੇ ਐਮ ਐਲ ਏ ਸਾਹਿਬਾਨ 'ਤੇ ਨਾਂ ਲੈ ਕੇ ਕੋਈ ਸ਼ਰਾਰਤ ਹੋ ਰਹੀ ਹੈ, ਇਲੈਕਸ਼ਨ ਸੰਬੰਧੀ ਸ਼ਰਾਰਤ ਹੋ ਰਹੀ ਹੈ, ਤੇ ਹੋ ਸਕਦਾ ਇਲੈਕਸ਼ਨ ਦੀ ਸ਼ਰਾਰਤ ਆ ਮਜੀਠੀਆ ਸਾਹਿਬ ਨੇ ਕਰਾਈ ਹੋਵੇ।
ਹੂੰ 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 ਅੱਛਾ, ਉਹਦੇ ਉਹਦੇ ਵਿੱਚ ਨੰਬਰ ਕੁਝ ਮੈਂਸ਼ਨ ਕੀਤੇ ਹੋਏ ਨੇ ਟਿੱਪਰ ਐਸੋਸੀਏਸ਼ਨ ਦੇ, ਉਹ ਵੀ।
ਸੋ ਮੈਂ ਜਿਹੜੇ ਨੰਬਰ ਮੈਂ ਮਜੀਠੀਆ ਸਾਹਿਬ ਕੁਛ ਵੀ ਕਰ ਸਕਦੇ ਆ, ਇੱਕ ਚਿੱਟੇ ਦਾ ਵਪਾਰੀ ਕੁਛ ਵੀ ਕਰ ਸਕਦਾ, ਸਾਰਾ ਪੰਜਾਬ ਕਹਿ ਰਿਹਾ ਕਿ ਚਿੱਟੇ ਦਾ ਵਪਾਰੀ ਹੈ ਅਤੇ ਉਹ ਕੁਛ ਵੀ ਕਰ ਸਕਦਾ, ਕਿਉਂਕਿ ਇਲੈਕਸ਼ਨਾਂ ਦਿਨਾਂ 'ਚ ਬਹੁਤ ਕੁਛ ਹੁੰਦਾ।
ਹੂੰ ਹੂੰ ਹੂੰ
ਪਰ ਸਾਡੀ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਭ੍ਰਿਸ਼ਟਾਚਾਰ ਦਾ ਗੰਦ ਜਿਹੜਾ ਝਾੜੂ ਨਾਲ ਸਾਫ਼ ਕਰਦੀ ਹੈ ਅਤੇ ਲੋਕ ਝਾੜੂ ਚੱਕਣ ਨੂੰ ਤਿਆਰ ਹੈ। ਝਾੜੂ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਵੀ ਚੱਕਿਆ, ਦੋ ਹਜ਼ਾਰ ਚੌਵੀ 'ਚ ਵੀ ਚੱਕਿਆ ਅਤੇ ਮਜੀਠੀਆ ਸਾਹਿਬ ਹੁਣੀ ਫਿਰ ਫਿਰ
ਨਹੀਂ, ਇਹ ਡੇਢ ਲੱਖ ਦਾ ਜਿਹੜਾ ਕਰਪਸ਼ਨ ਦੇ ਚਾਰਜ ਹੈ ਚਿੱਠੀ ਦੇ ਵਿੱਚ।
ਉਹ ਮੈਂ ਕਿਹਾ ਮਜੀਠੀਆ ਸਾਹਿਬ ਨੇ ਲਿਖਾਏ ਆ, ਮਜੀਠੀਆ ਸਾਹਿਬ ਦੀ ਪੋਸਟ ਆ, ਤੁਸੀਂ ਮਜੀਠੀਆ ਸਾਹਿਬ ਨੂੰ ਪੁੱਛੋ, ਚੈਨਲ ਵੀ ਉਹਨਾਂ ਦੇ ਅਕਾਲੀ ਦਲ ਦੇ, ਅਕਾਲੀ ਦਲ ਵਾਲੇ ਜਵਾਬ ਦੇਣ।
ਅੱਛਾ,
ਸਾਡੀ ਆਮ ਆਦਮੀ ਪਾਰਟੀ ਦੇ ਨਾਂ 'ਤੇ ਗਿਆਸਪੁਰਾ ਸਾਹਿਬ ਪੂਰੇ ਇਮਾਨਦਾਰ ਹੈ, ਗੁਰਸਿੱਖ ਹੈ, ਉਹਨਾਂ ਨੇ ਆਪਣਾ ਕਹਿ ਦਿੱਤਾ। ਟਿੱਪਰਾਂ ਵਾਲੇ ਸਾਡੇ ਭਰਾ ਹੀ ਅੱਧੇ।
ਤੁਹਾਡੇ ਕੋਲ ਆਇਆ ਤਾਂ ਨਹੀਂ ਕੋਈ ਅੱਜ ਟਿੱਪਰ ਵਾਲਾ?
ਹਾਂਜੀ, ਮੇਰੇ ਕੋਲ ਜੇ ਕੋਈ ਆਉਂਦਾ ਵੀ ਤਾਂ ਪਾਰਟੀ ਦੇ ਕਰਕੇ ਮੀਟਿੰਗਾਂ ਕਰਦੇ ਆ, ਮੀਟਿੰਗਾਂ ਲਈ ਆ ਰਹੇ ਆ।
ਅੱਜ ਆਇਆ ਤਾਂ ਨਹੀਂ?
ਉਹਨਾਂ ਦਾ ਆਪਣਾ ਕੋਈ ਕੋਈ ਗੁੱਸਾ ਗਿਲਾ ਹੁੰਦਾ ਤਾਂ ਫਿਰ ਮੇਰੇ ਦਫ਼ਤਰ ਕਿਉਂ ਆਉਂਦੇ? ਸਾਰੇ ਖੜ੍ਹੇ ਹੋਊ, ਸਾਰੇ ਆ ਸਕਦੇ ਆ, ਪਰ ਮੇਰੇ ਦਫ਼ਤਰ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਪ੍ਰਚਾਰ ਵਾਸਤੇ ਇਕੱਠ ਹੋ ਰਿਹਾ। ਗਿਆਸਪੁਰਾ ਸਾਹਿਬ ਬਹੁਤ ਇਮਾਨਦਾਰ ਗੁਰਸਿੱਖ ਬੰਦੇ ਆ, ਉਹਨਾਂ ਦੇ ਨਾਂ ਦੇ ਉੱਤੇ ਕੋਈ ਬੰਦਾ ਸ਼ਰਾਰਤ ਕਰ ਜਾਵੇ ਜਾਂ ਮਜੀਠੀਆ ਸਾਹਿਬ ਨੇ ਆਪਣੇ ਕੋਲੋਂ ਲੈਟਰ ਲਿਖਵਾ ਕੇ ਉਹਨੂੰ ਵਾਇਰਲ ਕਰਤਾ, ਅਤੇ ਕਿਉਂਕਿ ਕੱਲ੍ਹ ਦਾ ਰੋਡ ਸ਼ੋਅ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਅਤੇ ਘਟੀਆ ਚਾਲਾਂ ਅਕਾਲੀ ਦਲ ਕਰਦਾ ਆਇਆ, ਤਾਂ ਹੀ ਲੋਕਾਂ ਨੇ ਨਕਾਰਿਆ ਅਤੇ ਨਕਾਰੇ ਹੋਇਆਂ ਨੂੰ ਦੁਬਾਰਾ ਲੋਕ ਮੂੰਹ ਨਹੀਂ ਲਾਉਂਦੇ। ਮਤਲਬ ਕਈ ਵਾਰ ਪੋਸਟ ਵੀ ਪੜ੍ਹਦੇ ਹੁੰਦੇ ਆ, ਕਹਿੰਦੇ ਵੀ ਡੈਰਾ ਸੁਣ 'ਤੇ ਆ ਸਕਦਾ, ਡੈਰਾ ਕੋਈ ਵੀ ਆ ਸਕਦਾ, ਪਰ ਅਕਾਲੀ ਦਲ ਦੁਬਾਰਾ ਨਹੀਂ ਆ ਸਕਦੇ, ਆਉਣੇ ਨਹੀਂ ਆ। ਪਰ ਤੁਹਾਡਾ ਚੈਨਲ ਚੱਲਦਾ ਪਿਆ, ਇਹ ਵੀ ਤੁਹਾਨੂੰ ਮੁਬਾਰਕਬਾਦ ਹੈ, ਇਹ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਪਰ ਮੇਰੀ ਇੱਕ ਵੀ ਵਰਡ ਤੁਸੀਂ ਕੱਟੋਗੇ ਨਹੀਂ, ਇਹ ਮਜੀਠੀਆ ਸਾਹਿਬ ਤੱਕ ਪਹੁੰਚਾਓਗੇ।
ਸਰ, ਜੇ ਲੈਟਰ ਫੇਕ ਆ ਸਰ, ਫਿਰ ਸਰਕਾਰ ਦੀ ਜਵਾਬੀ ਕਾਰਵਾਈ ਹੁਣ ਕੀ ਹੋਊਗੀ?
ਬਹੁਤ ਬਹੁਤ ਧੰਨਵਾਦ। ਜਿਹੜਾ ਬੰਦੇ ਨੇ ਸ਼ਰਾਰਤ ਕੀਤੀ ਹੈ ਉਹਦੇ ਦੀ ਜਾਂਚ ਹੋ ਰਹੀ ਹੈ ਅਤੇ ਟਿੱਪਰਾਂ ਵਾਲੇ ਭਰਾ ਜਿਹੜੇ ਆ ਉਹ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਹੈ। ਕੋਈ ਵੀ ਟਿੱਪਰਾਂ ਵਾਲਾ ਭਰਾ ਇਹੋ ਜਿਹੀ ਕੋਈ ਗੱਲ ਨਹੀਂ ਕਰਦਾ, ਨਾ ਉਹਨਾਂ ਨੂੰ ਕੋਈ ਗੁੱਸਾ ਗਿਲਾ ਸੀ। ਜੇ ਉਹਨਾਂ ਦੇ ਨਾਮ ਦੇ ਉੱਤੇ ਕੋਈ ਵੀ ਬੰਦਾ ਗਿਆਸਪੁਰਾ ਸਾਹਿਬ ਦੇ ਨਾਂ ਦੇ ਉੱਤੇ, ਉਹ ਗਿਆਸਪੁਰਾ ਸਾਹਿਬ ਉਸ ਬੰਦੇ 'ਤੇ ਕਾਰਵਾਈ ਕਰਾਉਣਗੇ।
ਵਾਇਰਲ ਹੋ ਰਹੀ ਹੈ ਟਿੱਪਰ ਯੂਨੀਅਨ ਵੱਲੋਂ ਕਿ ਤੁਹਾਡੇ ਵੱਲੋਂ ਜਿਹੜੇ ਡੇਢ ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਪੈਸੇ ਵਸੂਲੇ ਜਾਂਦੇ ਨੇ ਜਿਹੜੇ ਮਿੱਟੀ ਦਾ ਕਾਰੋਬਾਰ ਕਰਦੇ ਨੇ। ਬਿਕਰਮ ਸਿੰਘ ਮਜੀਠੀਆ ਨੇ ਵੀ ਆਪਣੇ ਪੇਜ ਤੇ ਪਾ ਕੇ ਤੁਹਾਡੇ ਤੇ ਇਲਜ਼ਾਮ ਲਾਏ ਨੇ, ਕੀ ਕਹੋਗੇ?
ਮਜੀਠੀਆ ਸਾਹਿਬ ਥੋੜ੍ਹੀ ਕਾਹਲੀ ਕਰ ਜਾਂਦੇ ਆ, ਫੇਕ ਜਿਹੜੀ ਲੈਟਰ ਹੈ ਉਹਨੂੰ ਆਪਣੇ ਪੇਜ 'ਤੇ ਪਾ ਕੇ।
ਜੀ।
ਅੱਜ ਅਸੀਂ ਸਾਰੇ ਸਾਡੇ ਭਰਾ ਇਹਨਾਂ ਨੂੰ ਬੁਲਾ ਕੇ ਕਲੀਅਰ ਕੀਤਾ ਅਤੇ ਇਹਨਾਂ ਨੂੰ ਆਪਣਾ ਨੰਬਰ ਵੀ ਦਿੱਤਾ ਵੀ ਜੇ ਕੋਈ ਵੀ ਬੰਦਾ ਕੋਈ ਸਾਡੇ ਨਾਲ ਤੇ ਕੋਈ ਗੱਲ ਕਰਦਾ, ਤੁਸੀਂ ਡਾਇਰੈਕਟ ਮੇਰੇ ਨਾਲ ਗੱਲ ਕਰੋ। ਦਫ਼ਤਰ ਦੇ ਵਿੱਚ ਅਸੀਂ ਰੋਜ਼ ਬੈਠਦੇ ਹਾਂ, ਸਾਡੇ ਪਤਾ ਵੀ ਸਾਰੇ ਸਾਡੇ ਵਲੰਟੀਅਰ ਨੇ, ਸਾਡੇ ਨਾਲ ਚੱਲਦੇ ਨੇ, ਕੋਈ ਐਸੀ ਗੱਲ ਨਹੀਂ। ਔਰ ਕੋਈ ਵੀ ਬੰਦਾ ਹੈਗਾ, ਜੇ ਕੋਈ ਇਹਨਾਂ ਨੂੰ ਕੋਈ ਖਰਾਬ ਕਰੂਗਾ, ਮੈਂ ਬੈਠਾ ਇੱਕ ਠੋਕ ਕੇ। ਮੈਂ ਇਸ ਲਈ ਇਹਨਾਂ ਨੂੰ ਕਹਿਣਾ ਕਿ ਵਿੱਚ ਕਿਸੇ ਵਿਚੋਲੇ ਨਾਲ ਗੱਲ ਕੋਈ ਨਾ ਕਰੋ, ਜੋ ਵੀ ਗੱਲ ਕਰਨੀ ਆ ਮੇਰੇ ਨਾਲ ਕਰੋ ਤਾਂ ਕਿ
ਉਸ ਬੰਦੇ ਦੀ ਪਛਾਣ ਹੋ ਗਈ?
ਜਿਹੜੇ ਬੰਦੇ ਨੇ ਜਿਹੜੇ ਪੈਸੇ ਇਹਨਾਂ ਦੇ।
ਨਹੀਂ, ਹਜੇ ਉਹਦੀ ਆਪਾਂ ਦੇਖਾਂਗੇ ਕੌਣ ਆ ਜੀ, ਉਹਨੂੰ ਚੈੱਕ ਕਰਾਂਗੇ ਕਿਉਂਕਿ ਉਹ ਕਲੀਅਰ ਨਹੀਂ ਹੋਈ ਹੈ ਗੱਲ। ਕਲੀਅਰ ਕਰਾਂਗੇ ਅਸੀਂ ਜੋ ਵੀ ਹੋਊਗੀ। ਪਰ ਉਹ ਮੈਂ ਇਹਨਾਂ ਨੂੰ ਫੇਰ ਭਰਾਵਾਂ ਨਾਲ ਇਹੀ ਗੱਲ ਕੀਤੀ ਹੈ, ਸਾਰੇ ਭਰਾਵਾਂ ਨਾਲ, ਵੀ ਤੁਸੀਂ ਮੇਰੇ ਨਾਲ ਗੱਲ ਕਰੋ। ਕਿਸੇ ਵੀ ਬੰਦੇ ਨੇ ਜੇਕਰ ਮੇਰੇ ਨਾਲ ਡਾਇਰੈਕਟ ਗੱਲ ਕਰੋ, ਕਿਉਂਕਿ ਆਪਾਂ ਨਾ ਕਈ ਵਾਰ ਸੋਚ ਲੈਂਦੇ ਹਾਂ ਵੀ ਅਸੀਂ ਐਮ ਐਲ ਏ ਕੋਲ ਕਿਉਂ ਜਾਈਏ, ਕੀ ਗੱਲ ਆ, ਜਿਹੜੀ ਵਿੱਚ ਵਿਚਾਲੇ ਆਪਾਂ ਗੱਲ ਕਰ ਲੈਂਦੇ ਹਾਂ, ਉਹ ਕਈ ਵਾਰ ਖਤਰਨਾਕ ਸਾਬਤ ਹੁੰਦੀ ਹੈ। ਅਤੇ ਅੱਜ ਇਹ ਗੱਲਾਂ ਕਲੀਅਰ ਹੋ ਗਈਆਂ ਅਤੇ ਇਸ ਲਈ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਬਾਕੀ ਵੀ ਜੇ ਕੋਈ ਇਸ਼ੂ ਆ ਤੇ ਮੈਂ ਉਹਨਾਂ ਦੇ ਨਾਲ ਆ। ਔਰ ਜਿਹੜਾ ਸਾਡਾ ਇਹ ਵੱਡਾ ਵੀ ਇਸ਼ੂ ਆ ਕਿ ਜਿਹੜੀ ਮਨਜ਼ੂਰੀ ਦੀ ਵੀ ਸਾਨੂੰ ਪ੍ਰੋਬਲਮ ਆ ਤਿੰਨ ਫੁੱਟ ਦੀ, ਮੈਂ ਉਹਦੇ ਲਈ ਵੀ ਆਪਣੇ ਤੌਰ 'ਤੇ ਵੀ ਅਸੀਂ ਸੀ ਐਮ ਸਾਹਿਬ ਨੂੰ ਮਿਲ ਕੇ ਉਹ ਵੀ ਮੈਂ ਇਹਨਾਂ ਨੂੰ ਅੱਜ ਅਸੀਂ ਮੈਂ ਅਤੇ ਸਾਡੇ ਪੰਨੂ ਸਾਹਿਬ ਸਾਰਿਆਂ ਨੇ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਨੂੰ ਉਹ ਮਨਜ਼ੂਰੀ ਵੀ ਆ ਜਿਹੜੀ ਉਹ ਸਰਕਾਰ ਤੋਂ ਕਰਾ ਕੇ ਦਈਏ, ਤਾਂ ਕਿ ਜਿੰਨੇ ਵੀ ਸਾਡੇ ਭਰਾ ਰੁਜ਼ਗਾਰ ਕਰਦੇ ਆ ਉਹ ਆਪਣਾ ਫ੍ਰੀਲੀ ਹੋ ਕੇ ਰੁਜ਼ਗਾਰ ਕਰ ਸਕਣ, ਕੋਈ ਉਹਨਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਮਾੜਾ ਜਿਹਾ। ਉਹ ਇੱਕ ਮਿੰਟ ਵੀਰੇ, ਇੱਕ ਮਿੰਟ ਯਾਰ।
ਤੁਹਾਡੀ ਇਮੇਜ ਨੂੰ ਲੈ ਕੇ ਕਿਉਂ ਸਵਾਲ ਜਿਹੜੇ ਉੱਠੇ ਨੇ, ਇਹ ਕੀ ਕਾਰਨ ਇਹਨਾਂ ਦਿਨਾਂ ਤੋਂ?
ਚਲੋ ਕੋਈ ਗੱਲ ਨਹੀਂ ਜੀ, ਕਈ ਵਾਰੀ ਕੋਈ ਇੱਦਾਂ ਦੀ ਜਿਹੜੀ ਗਲਤਫਹਿਮੀ ਆ ਉਹ ਹੋ ਜਾਂਦੀਆਂ ਨੇ, ਅਤੇ ਅੱਜ ਜਿਹੜੀ ਗੱਲ ਹੈਗੀ ਆ ਸਾਰੀ ਗੱਲ ਕਰਕੇ ਗੱਲ ਕਲੀਅਰ ਹੋ ਗਈ ਹੈ।
ਉਹ ਵਾਇਰਲ ਹੋ ਰਹੀ ਹੈ ਜੀ, ਉਹਦੇ ਬਾਰੇ ਕੀ ਗੱਲ?
ਉਹ ਮਤਲਬ ਫੇਕ ਆ ਲੈਟਰ ਅਤੇ ਕੁਛ ਮਤਲਬ ਗਲਤ ਅਨਸਰਾਂ ਕਰਕੇ ਉਹ ਮਿਸਟੇਕ ਹੋ ਗਈ ਆ। ਕੋਈ ਵਿਚਾਲੇ ਬੰਦਾ ਹੈਗਾ ਸੀ ਗਲਤ ਅਤੇ ਨਾ ਉਹਦਾ ਐਮ ਐਲ ਏ ਸਾਹਿਬ ਨੂੰ ਕੋਈ ਪਤਾ ਨਹੀਂ ਸੀਗਾ ਅਤੇ ਸਾਡੇ ਵੀ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ ਉਹਨਾਂ ਨੇ ਵੀ ਉਸ ਦੇ ਨਾਲ ਗਲਤ ਕਰਕੇ ਉਹਨੇ ਜੋ ਕੁਛ ਵੀ ਕੀਤਾ ਵਾ ਗਲਤ ਕਰਿਆ, ਕਿਉਂਕਿ ਸਾਡੀ ਐਸੋਸੀਏਸ਼ਨ ਆ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਮੁੱਢ ਤੋਂ ਜੁੜੀ ਆਉਂਦੀ ਆ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੇ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਜੋ ਸਾਡੇ ਇੱਥੇ ਐਮ ਪੀ ਦੇ ਦਾਅਵੇਦਾਰ ਨੇ ਆਪਣੇ ਜੀ ਪੀ ਸਾਹਿਬ, ਅਤੇ ਉਹਨੂੰ ਕੱਲ੍ਹ ਰੋਡ ਸ਼ੋਅ ਸੀਗਾ ਉਹਨਾਂ ਦਾ, ਉਹਨਾਂ ਨੂੰ ਸਾਡੇ ਸਾਰੋ ਐਸੋਸੀਏਸ਼ਨ ਉੱਥੇ ਸੀਗੇ, ਉਹਨਾਂ ਨੇ ਆਪਦਾ ਮਨ ਬਣਾਇਆ ਹੋਇਆ ਵਾ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ ਜੀ।
ਉਹ ਜਿਹੜੇ ਸਾਈਨ ਨੇ, ਉਹ ਕਿਹਨਾਂ ਦੇ ਸਾਈਨ ਨੇ ਜੀ ਲੈਟਰ ਦੇ ਉੱਤੇ?
ਉਹ ਸਾਈਨ ਵਿੱਚ ਕੁਝ ਮੈਂਬਰਾਂ ਤੋਂ ਕਰੇ ਗਏ ਨੇ, ਜਦ ਸਾਡੇ ਕਿਸੇ ਮੈਂਬਰ ਦੇ ਨਾਲ ਜੋ ਜਿਹੜਾ ਬੰਦੇ ਨੇ ਉਹ ਕਰਿਆ ਗਲਤ, ਪੈਸੇ ਦਾ ਜਿਹੜਾ ਕਰਦੇ ਨੇ ਲਾਇਆ ਵਾ ਦੋਸ਼ ਉਹਦੇ ਉੱਤੇ, ਉਹ ਗਲਤ ਬੰਦਾ ਸੀਗਾ। ਇਸ ਕਰਕੇ ਸਾਨੂੰ ਉਹਨਾਂ ਨੂੰ ਪਤਾ ਲੱਗ ਗਿਆ ਹੈ ਜੀ।
ਕੌਣ ਹੈ ਜੀ ਬੰਦਾ? ਬੰਦਾ ਕੌਣ ਹੈ ਜੀ?
ਬੰਦਾ ਹੁਣ ਪਤਾ ਹੀ ਨਹੀਂ ਹੈ ਕੌਣ, ਗਲਤ ਬੰਦਿਆਂ ਦੇ ਨਾਲ ਵਿਹਾਰ ਕਰਦੇ ਆ।
ਜਿਨ੍ਹਾਂ ਨੇ ਸਾਈਨ ਕੀਤਾ, ਉਹਨਾਂ ਨੇ ਦੱਸਿਆ ਨਹੀਂ ਕਿ ਕਿਹਦੇ ਕਹੇ ਤੇ ਸਾਈਨ ਕੀਤੇ ਆ ਜੀ?
ਜਦੋਂ ਇਹੋ ਜਿਹਾ ਕੁਛ ਮਤਲਬ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਕਰ ਗਿਆ, ਫਿਰ ਸਾਈਨ ਐਸੋਸੀਏਸ਼ਨ ਨੇ ਮੀਟਿੰਗ ਰੱਖੀ, ਫਿਰ ਸਾਈਨ ਕਰਨੇ ਪੈਂਦੇ ਨੇ, ਤੇ ਉਹ ਬਾਅਦ ਦੇ ਵਿੱਚ ਸਾਨੂੰ ਪਤਾ ਲੱਗ ਗਿਆ।
ਸੱਚਾਈ ਕੀ ਹੈ ਜੀ?
ਤੁਹਾਡੇ ਮੁਤਾਬਕ ਜਿਹੜੇ ਐਮਐਲਏ ਸਾਹਿਬ ਤੇ ਦੋਸ਼ ਲੱਗ ਰਹੇ ਨੇ, ਉਹ ਬੇਬੁਨਿਆਦ ਹੈ?
ਨਹੀਂ, ਉਹ ਪੜ੍ਹਿਆ ਤਾਂ ਹੋਊਗਾ।
ਬੇਬੁਨਿਆਦ ਹੈ ਜੀ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਉਹ ਬੰਦਾ ਸਾਡੇ ਨਾਲ ਕਰਕੇ ਗਿਆ, ਉਹ 'ਤੇ ਅਸੀਂ ਕਾਰਵਾਈ ਕਰਾਵਾਂਗੇ, ਸਾਡੀ ਪਾਰਟੀ ਵੀ ਕਾਰਵਾਈ ਕਰੂਗੀ।
ਠੀਕ ਹੈ ਜੀ।
ਤੇ ਸੱਚਾਈ ਕੀ ਹੈਗੀ ਆ ਜੀ? ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਕਟਾਣੀ ਤੋਂ ਜੀ, ਉਹ ਕਿਵੇਂ ਦੇਖਦੇ ਹੋ?
ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ, ਕਟਾਣੀ ਤੋਂ ਕੋਈ ਆਡੀਓ ਵਾਇਰਲ ਹੋਈ ਤਾਂ ਉਹ ਆਪ ਹੀ ਦੱਸ ਦੇਣਗੇ।
ਉਹ
ਚਲੋ।
ਆਓ।
ਸਰਪੰਚ ਸਾਹਿਬ, ਇੱਕ ਆਡੀਓ ਵਾਇਰਲ ਹੋ ਰਹੀ ਹੈ ਕਟਾਣੀ ਤੋਂ, ਜਿਹਦੇ ਵਿੱਚ ਤੁਹਾਡੀ ਆਵਾਜ਼ ਲੱਗ ਰਹੀ ਹੈ, ਉਹ 'ਚ ਕੋਈ ਸੱਚਾਈ ਹੈ?
ਉਹ ਮੇਰੀ ਆਵਾਜ਼ ਨਹੀਂ ਹੈਗੀ ਜੀ, ਉਹ ਪਤਾ ਨਹੀਂ ਕਿਹੜੇ ਬੰਦੇ ਨੇ ਪਾਈ ਆ ਤੇ ਮੈਨੂੰ ਤਾਂ ਪਤਾ ਵੀ ਕੁਛ ਨਹੀਂ ਉਹਦੇ ਵਿੱਚ।
ਠੀਕ ਹੈ ਜੀ।
ਤੇ ਜਿਹੜਾ ਸਾਡਾ ਊਂ ਰੌਲਾ ਸੀਗਾ ਜੀ ਪੈਸਿਆਂ ਦਾ, ਉਹ ਕੋਈ ਗਲਤ ਬੰਦਾ ਯੂਜ਼ ਕਰ ਗਿਆ, ਪੈਸੇ ਲੈ ਗਿਆ ਜ਼ਰੂਰ, ਪਰ ਐਮ ਐਲ ਏ ਸਾਹਿਬ ਕਹਿੰਦੇ ਸਾਡਾ ਬੰਦਾ ਨਹੀਂ ਹੈਗਾ। ਜੇ ਕੋਈ ਸਾਡੇ ਨਾਂ 'ਤੇ ਲੈਂਦਾ ਵੀ ਆ ਤਾਂ ਸਾਨੂੰ ਆ ਕੇ ਦੱਸੋ, ਹੁਣ ਅਸੀਂ ਜ਼ਰੂਰ ਜਾ ਕੇ ਦੱਸਾਂਗੇ ਜੇ ਕੋਈ ਇੱਦਾਂ ਦਾ ਸਾਡੇ ਨਾਲ ਕਰੂਗਾ।
ਕਿੰਨੇ ਸਮੇਂ ਤੋਂ ਪੈਸੇ ਲੈ ਰਹੇ ਸੀ ਤੁਹਾਡੇ ਤੋਂ?
ਉਹਨੂੰ ਤਕਰੀਬਨ ਸਾਲ ਹੋ ਗਿਆ ਜੀ,
ਕਿੰਨੇ ਕੁ ਪੈਸੇ ਲੈ ਚੁੱਕੇ ਹੋ?
ਉਹ ਲੈ ਗਿਆ ਛੱਬੀ ਲੱਖ ਰੁਪਇਆ ਮੇਰੇ
ਨਹੀਂ, ਟੋਟਲ ਤੁਸੀਂ ਤਕਰੀਬਨ ਕਰੋੜ ਰੁਪਏ ਦੀ ਗੱਲ ਕੀਤੀ ਹੋਈ ਹੈ, ਉਹਦੇ ਵਿੱਚ ਵੀ ਪੈਸੇ ਗਏ ਨੇ ਤੇ
ਤੇ ਹੁਣ ਵੀ ਕੋਈ ਮੰਗ ਕੀਤੀ?
ਉਹ ਹੋਰ ਵੀ ਹੋਰ ਵੀ ਬੰਦੇ ਨੇ ਜੀ ਬਹੁਤ ਜਿਨ੍ਹਾਂ ਤੋਂ ਲਏ ਨੇ।
ਅੱਜ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ? ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਜਿਹਦੇ ਐਮ ਐਲ ਏ ਸਾਹਿਬ ਦਾ ਕੋਈ ਉਹਦੇ 'ਚ ਕੋਈ ਹੈ ਉਹਦੇ 'ਚ?
ਐਮ ਐਲ ਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂ ਗਾ ਜੀ, ਨਾ ਮੇਰਾ ਕਹਿੰਦੇ ਰੋਲ ਆ ਕੋਈ, ਤੇ ਇਸ ਕਰਕੇ ਵੀ ਹੁਣ ਉਹ ਬੰਦਾ ਅਸੀਂ ਲੱਭਾਂਗੇ ਵੀ ਕੌਣ ਆ, ਫਿਰ ਅਸੀਂ ਉਹਦੇ 'ਤੇ ਕਾਰਵਾਈ ਕਰਾਂਗੇ ਜੀ।
ਕਦੇ ਵੀ ਜਦੋਂ ਕੋਈ ਲੈਣ ਦੇਣ ਦੀ ਗੱਲ ਹੋਈ ਸੀ, ਕਦੇ ਤੁਹਾਡੀ ਕੋਈ ਗਿਆਸਪੁਰਾ ਸਾਹਿਬ ਨਾਲ ਗੱਲ ਹੋਈ ਸੀ ਜਾਂ ਕੋਈ?
ਨਹੀਂ ਜੀ ਨਹੀਂ, ਗਿਆਸਪੁਰਾ ਸਾਹਿਬ ਨਾਲ ਕੋਈ ਨਹੀਂ ਜੀ।
ਠੀਕ ਹੈ।
ਉਹ ਉਹ ਡਾਇਰੈਕਟ ਬੰਦਾ ਸਾਨੂੰ ਆ ਕੇ ਧਮਕਾਉਂਦਾ ਸੀਗਾ ਜੀ, ਤੇ ਹੁਣ ਅਸੀਂ ਉਹਨੂੰ ਫੜਾਂਗੇ ਜ਼ਰੂਰ ਉਹ ਸਾਹਮਣੇ।
ਨਹੀਂ, ਉਹ ਇਹਨਾਂ ਦਾ ਨਾਂ ਲੈਂਦਾ ਸੀ?
ਹਾਂਜੀ, ਐਮ ਐਲ ਏ ਸਾਹਿਬ ਦਾ ਨਾਂ ਲੈਂਦਾ ਸੀ, ਪਰ ਐਮ ਐਲ ਏ ਸਾਹਿਬ ਕਹਿੰਦੇ ਮੇਰਾ ਬੰਦਾ ਨਹੀਂ ਗਾ, ਵੀ ਨਾ ਮੈਂ ਕਦੇ ਕੋਈ ਪੈਸਾ ਲਿਆ।
ਮੇਰਾ
ਤੇ ਹੁਣ ਅਸੀਂ ਉਹ ਬੰਦੇ ਤੱਕ ਪਹੁੰਚ ਕਰਾਂਗੇ, ਬੰਦਾ ਪਹੁੰਚ ਕੇ ਤੁਹਾਡੇ ਹਾਂਜੀ ਹਾਂਜੀ ਉੱਦਾਂ ਪਹਿਚਾਣਦੇ ਹਾਂ ਅਸੀਂ, ਅਸੀਂ ਉਹਨੂੰ ਲੱਭਾਂਗੇ ਜੀ, ਹੁਣ ਲੱਭ ਕੇ ਕੋਸ਼ਿਸ਼ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਉਹ ਤਾਂ ਜਾਣਦੇ ਹੋ ਬੰਦੇ ਨੂੰ ਤਾਂ ਜਾਣਦੇ।
ਕਿਸ ਤਰ੍ਹਾਂ ਦੀ ਕਾਰਵਾਈ ਕਰਾਓਗੇ ਜੀ ਉਹ?
ਜਿੱਦਾਂ ਦੀ ਕਾਨੂੰਨੀ ਕਾਰਵਾਈ ਹੋਊਗੀ ਉੱਦਾਂ ਦੀ ਕਰਾਵਾਂਗੇ।
ਓਕੇ।